ਇਨਸਾਨਾਂ ਦੀ ਜਾਨ ਲੈ ਲੈਂਦੀ ਹੈ, ਉੱਥੇ ਹੀ ਇਹ ਡੋਰ ਜਿਹੜੀ ਹੈ ਜਾਨਵਰਾਂ ਦੇ ਲਈ ਵੀ ਬਹੁਤ ਖਤਰਨਾਕ ਸਾਬਤ ਹੋ ਰਹੀ ਹੈ। ਗੁਰਦਾਸਪੁਰ ਮੁਹੱਲਾ ਪਰਮਾਨੰਦ ਵਿੱਚ ਦਰਖਤ ਤੇ ਚਾਇੰਨ ਡੋਰ ਦੇ ਵਿੱਚ ਇੱਕ ਪੰਛੀ ਫਸ ਗਿਆ, ਜਿਸ ਦੇ ਕਰਕੇ ਪੰਛੀ ਗੰਭੀਰ ਜ਼ਖਮੀ ਹੋ ਗਿਆ। ਜਦੋਂ ਮੁਹੱਲਾ ਨਿਵਾਸੀ ਜੋਗਿੰਦਰਪਾਲ ਇਸ ਗੱਲ ਦਾ ਉਸ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪੰਛੀ ਨੂੰ ਬਚਾਉਣ ਦੇ ਲਈ ਜਿਹੜਾ ਹੈ ਆਪਣਾ ਕੋਸ਼ਿਸ਼ ਸ਼ੁਰੂ ਕਰ ਦਿੱਤਾ। ਉਹਨਾਂ ਨੇ ਬਹੁਤ ਮੁਸ਼ਕਤ ਤੋਂ ਬਾਅਦ ਪੰਛੀ ਦੀ ਜਾਨ ਬਚਾ ਲਈ ਹੈ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਬੇਜ਼ੁਬਾਨ ਜਾਨਵਰਾਂ ਨੂੰ ਇਨਸਾਨਾਂ ਦੇ ਕਰਕੇ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਕਿਹਾ ਹੈ ਕਿ ਚਾਇੰਨ ਡੋਰ ਕਰਕੇ ਹਰ ਸਾਲ ਕਈ ਮੌਤਾਂ ਹੁੰਦੀਆਂ ਨੇ, ਪਰ ਇਹ ਲੋਕ ਫਿਰ ਵੀ ਨਹੀਂ ਸਮਝਦੇ ਨੇ ਤੇ ਇਸ ਦੀ ਵਰਤੋਂ ਕਰਦੇ ਨੇ। ਮੁਹੱਲਾ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਖੂਨੀ ਡੋਰ ਤੇ ਪੂਰਨ ਤਰੀਕੇ ਦੇ ਨਾਲ ਪਾਬੰਦੀ ਲਗਾਈ ਜਾਵੇ।
ਮੇਰਾ ਨਾਮ ਜੋਗਿੰਦਰਪਾਲ ਲਾਡੀ ਹੈ। ਬਾਬੂ ਪਰਮਾਨੰਦ ਨਗਰ ਦਾ ਹੀ ਰਹਿਣ ਵਾਲੇ ਆ। ਇੱਥੇ ਸਾਡੇ ਮਹੱਲੇ ਇੱਕ ਦਰਖਤ ਆ ਕਿਸੇ ਦੇ ਪਲਾਟ ਦੇ ਵਿੱਚ, ਤੇ ਸਾਡੇ ਘਰ ਦੇ ਕੋਠੇ ਤੇ ਸੈਰ ਕਰਨ ਡੇ ਸੀ, ਤੇ ਉਹਨਾਂ ਨੇ ਜਦੋਂ ਵੇਖਿਆ ਕਿ ਪੰਛੀ ਫਸਿਆ ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਉਹਨਾਂ ਕੋਲ ਨਹੀਂ ਲੱਥਾ। ਮੈਂ ਬਾਹਰੋਂ ਕੰਮ ਤੋਂ ਆਇਆ ਤੇ ਮੈਨੂੰ ਦੱਸਿਆ ਉਹਨਾਂ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਰਖਤ ਦੇ ਵਿੱਚ ਪੰਛੀ ਫਸਿਆ ਦਾ। ਮੈਂ ਕੋਠੇ ਤੇ ਆ ਕੇ ਵੇਖਿਆ ਤੇ ਬੁਰੀ ਤਰ੍ਹਾਂ ਵਿਚਾਰਾ, ਤੁਸੀਂ ਦੇਖ ਸਕਦੇ ਆ, ਦਵਾਈ ਲਾਈ ਆ ਹੁਣ ਬੀਟਾਡੀਨ, ਤੇ ਜ਼ਖਮ ਹੋ ਗਏ ਨੇ, ਪਰ ਇਹਦੇ ਵੱਢੇ ਗਏ ਨੇ, ਆ ਤੁਹਾਡੇ ਸਾਹਮਣੇ ਹੀ ਆ। ਇਹਨੂੰ ਬੜੀ ਮੁਸ਼ਕਿਲ ਦੇ ਨਾਲ ਇਹ ਮੈਂ ਸੋਨੀ ਦੀ ਦੁਕਾਨ ਤੇ ਗਿਆ, ਸੋਨੀ ਨੂੰ ਦੱਸਿਆ ਵੀ ਤੁਹਾਡੇ ਘਰ ਦੇ ਨਾਲ ਦਰਖਤ ਆ ਤੇ ਉਹਤੇ ਪੰਛੀ ਫਸਿਆ। ਅਸ਼ੋਕ ਕੁਮਾਰ ਜੀ ਉੱਥੇ ਬੈਠੇ ਦੇ ਸੀ, ਇਹਨਾਂ ਨੇ ਕਿਹਾ ਮੈਂ ਵੀ ਚੱਲਦਾ ਨਾਲ। ਬੜੀ ਹਿੰਮਤ ਦੇ ਨਾਲ ਇੱਧਰ ਉੱਧਰੋਂ ਬਾਂਸ ਬੂਸ ਮੰਗ ਮੁੰਗ ਕੇ ਸਾਰਾ ਕੁਝ ਕਰਕੇ ਅਸ਼ੋਕ ਕੁਮਾਰ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਇਸ ਪੰਛੀ ਨੂੰ ਛੁਡਾਇਆ, ਔਰ ਇਹ ਬਹੁਤ ਜ਼ਖਮੀ ਹੋ ਚੁੱਕਾ ਵਾ। ਜੇ ਇਹਨੂੰ ਨਾ ਛਡਾਉਂਦੇ ਤਾਂ ਹੋ ਸਕਦਾ ਇਹ ਇਹਦੀ ਮੌਤ ਹੋਈ ਨਹੀਂ ਬੇਜ਼ਬਾਨ ਦੀ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਪੰਛੀ ਚਾਇੰਨ ਡੋਰ 'ਚ ਫਸਿਆ ਵਾ। ਚਾਇੰਨ ਡੋਰ ਜਿਹੜੀ ਆ ਕਈ ਸਾਲਾਂ ਤੋਂ, ਪੰਜਾਂ ਸੱਤਾਂ ਸਾਲਾਂ ਤੋਂ ਜ਼ੋਰ ਪਾ ਰਹੇ ਨੇ ਸਾਰੇ ਜਣੇ, ਪ੍ਰਸ਼ਾਸਨ ਵੀ ਜ਼ੋਰ ਲਾਉਣ ਡਿਆ ਵਾ ਕਿ ਬੰਦ ਨਹੀਂ ਹੋ ਰਹੀ। ਕਿਤੇ ਨਾ ਕਿਤੇ ਮਿਲੀ ਭਗਤ ਹੈਗੀ ਆ, ਕਿਤੇ ਨਾ ਕਿਤੇ ਕੋਈ ਨਾ ਕੋਈ ਕਰਪਸ਼ਨ ਚੱਲਦੀ ਆ, ਲੈਣ ਦੇਣ ਚੱਲਦਾ, ਜਿਹਦੇ ਕਰਕੇ ਚਾਇੰਨ ਡੋਰ ਵਿਕਣੋਂ ਬੰਦ ਨਹੀਂ ਹੁੰਦੀ ਪਈ। ਬੜੇ ਅਫਸੋਸ ਨਾਲ ਕਹਿਣਾ ਪੈਣ ਡਿਆ ਵਾ, ਸਰਕਾਰਾਂ ਜਾਂ ਤੇ ਕਿਤੇ ਨਾ ਕਿਤੇ ਅਣਗਹਿਲੀ ਕਰ ਰਹੀਆਂ, ਜਾਂ ਤੇ ਕਿਤੇ ਕਿਤੇ ਐਡਮਿਨਿਸਟ੍ਰੇਸ਼ਨ ਜਿਹੜੀ ਆ, ਪ੍ਰਸ਼ਾਸਨ ਜਿਹੜਾ ਵਾ ਉਹ ਢਿੱਲਾ ਚੱਲ ਰਿਹਾ ਵਾ। ਕਿਤੇ ਨਾ ਕਿਤੇ ਮਿਲੀ ਭਗਤ ਦੇ ਨਾਲ ਜਿਹੜਾ ਵਾ ਇਹ ਚਾਇੰਨ ਡੋਰ ਵਿਕਦੀ ਆ। ਇਹ ਬੰਦ ਹੋਣੀ ਚਾਹੀਦੀ ਆ ਇਹ।